ਹਾਂ ਬੇਬੇ, ਸਤਿ ਸ੍ਰੀ ਅਕਾਲ। ਤਕੜੀਆਂ ਭਾਈ?
ਮੈਂ ਪਛਾਣ ਲਿਆ ਜੀ ਨਾ।
ਪਛਾਣ ਲਿਆ ਨਾ?
ਹਾਂ, ਤਾਂ ਹੁਣ ਨਹੀਂ ਹੈ।
ਪਤਾ ਨਹੀਂ ਕਿੰਨਿਆਂ ਦੇ ਤੂੰ ਜਨਮ ਕਰਾਏ ਆ ਬੇਬੇ, ਹੈਂ?
ਮੈਂ ਕਰਾਉਣਾ ਹੀ ਸੀ।
ਹਾਂ।
ਮੇਰੇ ਨਾਲ ਇੱਥੇ ਦਰਦ ਬਹੁਤ ਹੋ ਰਿਹਾ।
ਇੱਥੇ ਦਰਦ ਹੋ ਰਿਹਾ? ਕੋਈ ਨਾ, ਆਪਾਂ ਟੈਸਟ ਕਰਾਉਣੇ ਆ ਸਾਰਾ, ਟੈਸਟ ਕਰਾ ਕੇ ਨਾ ਚੈੱਕ ਕਰਾਉਣੇ ਆ।
ਆਏ ਹਾਂ। ਹਾਂ, ਇਹ ਉਹ ਚੁੱਕਦੇ ਆ ਨਾ।
ਹਾਂ, ਕੋਈ ਨਾ ਮਾਂ।
ਉਧਰ। ਹੋਰ ਕਿੱਦਾਂ ਆਪਣੇ ਠੀਕ ਹੋ ਉੱਥੇ?
ਹਾਂ, ਸਾਰੇ ਠੀਕ ਆ ਮਾਂ।
ਅੱਛਾ, ਠੀਕ ਆ।
ਤੁਸੀਂ ਸੁਣਾਓ, ਠੀਕ ਹੋ?
ਅੱਛਾ, ਪ੍ਰੋਗਰਾਮ ਕਦੋਂ ਕਰਨਾ?
ਹਾਂ, ਕਰਾਂਗੇ, ਥੋੜੀ ਠੀਕ ਹੋ ਜਾ, ਤਕੜੀ ਹੋ ਜਾ, ਫਿਰ ਕਰਾਂਗੇ।
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਮਹਿੰਦਰ ਕੌਰ ਦਾਈ, ਦਾਈ ਮਾਂ ਸੀ ਇਹ। ਪਤਾ ਨਹੀਂ ਸੈਂਕੜੇ ਹੀ, ਪਤਾ ਨਹੀਂ ਹਜ਼ਾਰਾਂ ਹੀ ਬੱਚਿਆਂ ਨੂੰ ਜਨਮ ਦਿਵਾਉਣ ਦੇ ਵਿੱਚ ਇਸ ਮਾਂ ਨੇ ਆਪਣਾ ਯੋਗਦਾਨ ਪਾਇਆ।
ਉਹ ਸੋਕੜਾ ਪੈ ਗਿਆ ਮੇਰਾ। ਆਹੋ ਮੇਰੇ ਬਾਬਾ ਜੀ।
ਉਸ ਟਾਈਮ ਨਾ ਤਾਂ ਡਾਕਟਰ ਹੁੰਦੇ ਸੀ, ਨਾ ਨਰਸਿੰਗ ਹੋਮ ਸੀ, ਘਰਾਂ ਦੇ ਵਿੱਚ ਹੀ ਬੱਚਿਆਂ ਦਾ ਜਨਮ ਹੁੰਦਾ ਸੀ ਤੇ ਇਹ ਦਾਈਆਂ ਹੁੰਦੀਆਂ ਸੀ ਜਿਹੜੀਆਂ, ਇਹੀ ਡਾਕਟਰ ਹੁੰਦੀਆਂ ਸੀ ਅਸਲ 'ਚ। ਤੇ ਉਹਨਾਂ ਦੇ ਵਿੱਚੋਂ ਇੱਕ ਇਹ ਮਾਂ, ਤੁਸੀਂ ਦੇਖਿਆ ਵੀਡੀਓ ਦੇ ਵਿੱਚ ਕਿਹੜੇ ਹਾਲਾਤਾਂ 'ਚ ਮਾਂ ਨੂੰ ਲੈ ਕੇ ਆਏ ਸੀ, ਇਕੱਲੀ ਘਰ ਦੇ ਵਿੱਚ ਪਈ ਸੀ।
ਮੇਰੀ ਤਾਂ ਖੈਰ ਬਾਬਾ ਸੇਵਾ ਮੈਨੂੰ ਲੱਗ ਰਹੀ ਹੈ। ਇੱਕ ਪਤਾ ਥੋੜ੍ਹਾ।
ਹਜ਼ਾਰਾਂ ਹੀ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਉਣ ਵਾਲੀ, ਧੀਆਂ ਪੁੱਤ ਦਾ ਜਨਮ ਦਿਵਾਉਣ ਵਾਲੀ ਇਹ ਮਾਂ ਖੁਦ ਧੀਆਂ ਪੁੱਤਾਂ ਤੋਂ ਵਾਂਝੀ ਹੋਈ ਇਕੱਲੀ ਬੈਠੀ ਸੀ। ਪਰ ਅਸੀਂ ਭਾਗਾਂ ਵਾਲੇ ਹਾਂ, ਇਸ ਮਾਂ ਦੇ ਪੁੱਤ ਬਣ ਸਕੇ ਹਾਂ ਤੇ ਇਸ ਮਾਂ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲਿਆ। ਬਸ ਅਰਦਾਸ ਕਰਿਓ ਮਾਤਾ ਮਹਿੰਦਰ ਕੌਰ ਵਾਸਤੇ।
ਇਹ ਮਾਤਾ ਸ਼ਹਿਰੋਂ ਆਈ ਵਾ?
ਹਾਂ,
ਅੱਛਾ, ਜੁਗ ਜੁਗ ਜੀਓ, ਲੰਮੀਆਂ ਉਮਰਾਂ ਤੁਹਾਡੀਆਂ। ਠੀਕ ਹੈ।
ਧੰਨਵਾਦ, ਧੰਨਵਾਦ।
ਮੇਰੇ ਪਾਪਾ ਨੂੰ ਵੀ ਦੇਖੋ।
ਠੀਕ ਆ ਮਾਂ,
ਆ।
ਠੀਕ ਆ। ਕਰਿਓ ਅਰਦਾਸ ਇਸ ਮਾਂ ਵਾਸਤੇ, ਮਾਂ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।